ਇਹ ਜਿਹੜੀ ਸਫਾਈ ਦੀ ਮਸ਼ੀਨ ਹੈ ਜੀ, ਕਾਰਪੋਰੇਸ਼ਨ ਵੱਲੋਂ ਲਾਈ ਗਈ ਬਰਸ਼ਾਂ ਲਈ, ਅਠਾਰਾਂ ਤੋਂ ਵੀਹ ਕਿਲੋਮੀਟਰ ਰੋਜ਼ ਕਰਿਆ ਕਰੂ ਔਰ ਇਹ ਕੋਨਿਆਂ ਤੋਂ ਪੂਰੀ ਮਿੱਟੀ ਸੱਕ ਕਰਿਆ ਕਰੂ, ਤਾਂ ਕਿ ਦੇਖੋ ਇਹਦੇ ਨਾਲ ਬਿਮਾਰੀਆਂ ਵੀ ਘਟਣਗੀਆਂ, ਸ਼ਹਿਰ ਵੀ ਸਾਫ਼ ਹੋਏਗਾ। ਇਹ ਬੜਾ ਵਧੀਆ ਉਪਰਾਲਾ ਹੈ। ਇਹ ਹਲੇ ਇੱਕ ਮਸ਼ੀਨ ਆਈ, ਅਸੀਂ ਹੋਰ ਮਸ਼ੀਨਾਂ ਵੀ ਲਵਾਂਗੇ, ਪਰ ਇਹ ਮਸ਼ੀਨ ਦੀ ਇੱਕੋ ਪ੍ਰੋਬਲਮ ਆਉਂਦੀ ਵੀ ਇਹ ਸਿਰਫ ਵੱਡੀਆਂ ਸੜਕਾਂ ਤੇ ਚੱਲਦੀ, ਛੋਟੀ ਤੇ ਨਹੀਂ ਚੱਲਦੀ।
ਜੀ।
ਚਲੋ ਵੱਡੀਆਂ ਸੜਕਾਂ ਤਾਂ ਪਹਿਲਾਂ ਕਵਰ ਕਰੀਏ। ਹਾਂਜੀ।
ਸਰ, ਇਹਦਾ ਕੋਈ ਟਾਈਮ ਹੈ ਮਾਰਨਿੰਗ ਦਾ ਜਾਂ ਰਾਤ?
ਨਹੀਂ, ਇਹਦਾ ਇਹਦਾ ਨਾ ਜੀ, ਜਦੋਂ ਟ੍ਰੈਫਿਕ ਹੋਊਗਾ ਉਦੋਂ ਨਹੀਂ ਚਲਾਇਆ ਕਰਾਂਗੇ ਇਹਨੂੰ, ਜ਼ਿਆਦਾ ਰਾਤੀ ਜਾਂ ਅਰਲੀ ਮਾਰਨਿੰਗ ਚਲਾਇਆ ਕਰਾਂਗੇ, ਤਾਂ ਕਿ ਜਦੋਂ ਟ੍ਰੈਫਿਕ ਹੋਵੇ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ।
ਜੀ। ਸਰ, ਅੱਜ ਬਜਟ ਵੀ ਪੇਸ਼ ਹੋਇਆ, ਉਹਦੇ ਬਾਰੇ ਕੀ?
ਬਜਟ ਬਹੁਤ ਵਧੀਆ ਪੇਸ਼ ਹੋਇਆ ਜੀ। ਹੈਲਥ ਬਾਰੇ ਵੀ ਬੜੇ ਵੱਡੇ ਸਟੈਪ ਲਿੱਤੇ ਗਏ ਔਰ ਐਜੂਕੇਸ਼ਨ ਲਈ ਹਰ ਚੀਜ਼, ਹਰ ਵਰਗ ਦੇ ਬੰਦੇ ਨੂੰ ਟੱਚ ਕੀਤਾ ਗਿਆ ਇਸ ਬਜਟ 'ਚ।
ਜੀ।
ਖਾਸ ਕਰਕੇ ਖਿਡਾਰੀਆਂ ਲਈ ਜ਼ਿਆਦਾ ਕੀਤਾ ਗਿਆ।
ਹਾਂ, ਹਰ ਹਰ ਹਰੇਕ ਲਈ ਕੀਤਾ ਗਿਆ।
ਉਹਨਾਂ ਲਈ ਕੀ ਕਹਿਣਾ ਚਾਹੋਗੇ?
ਹਾਂ ਹਾਂਜੀ।
ਖਿਡਾਰੀਆਂ ਲਈ ਕੀ ਕਹਿਣਾ ਚਾਹੋਗੇ?
ਖਿਡਾਰੀਆਂ ਲਈ ਜੀ ਬ- ਬ- ਅਸੀਂ ਤਾਂ ਚਾਹੁੰਦੇ ਹਾਂ ਪੰਜਾਬ ਟੌਪ ਤੇ ਹੋਵੇ, ਜਿਹੜੇ ਚਾਹੇ ਓਲੰਪਿਕਸ ਹੈ, ਚਾਹੇ ਏਸ਼ੀਅਨ ਹੈ, ਚਾਹੇ ਸਪੋਰਟਸ ਹੈ, ਉਹ ਹਮੇਸ਼ਾ ਟੌਪ ਤੇ ਰਹੇ।
ਸਰ, ਦੁਕਾਨਦਾਰਾਂ ਨੇ ਕੋਈ ਡਿਮਾਂਡ ਕੀਤੀ ਹੋਵੇ ਕਿਸੇ ਚੀਜ਼ ਨੂੰ ਲੈ ਕੇ?
ਇਹ ਦੁਕਾਨਦਾਰਾਂ ਦੀ ਜੀ ਇਹ ਮ- ਮੈਨੂੰ ਤਾਂ ਓਵਰਆਲ ਖੁਸ਼ ਲੱਗੇ, ਬਾਕੀ ਤੁਸੀਂ ਇਹਨਾਂ ਨੂੰ ਪੁੱਛੋ ਕੀ ਕਹਿੰਦੇ ਆ। ਆ ਜਿਹੜੀ ਇਹਨਾਂ ਦੀ ਪੁਰਾਣੀ ਪਾਰਕਿੰਗ ਦੀ ਪ੍ਰੋਬਲਮ ਸੀ, ਜਦੋਂ ਇਹ ਬਣ ਰਹੀ ਸੀ ਐਲੀਵੇਟਿਡ ਹਾਈਵੇ, ਉਦੋਂ ਵੀ ਇਹ ਵਿਚਾਰੇ ਸਾਰੇ ਇਕੱਠੇ ਹੋ ਕੇ ਮੇਰੇ ਕੋਲ ਆਏ ਸੀ। ਫਿਰ ਅਸੀਂ ਸਾਰੀ ਰੀਡਿਜ਼ਾਈਨ ਕਰਵਾਈ ਇਹ ਰੋਡ, ਤੇ ਥੋੜ੍ਹੀ ਜਿਹੀ ਉਦੋਂ ਲੇਟ ਵੀ ਹੋ ਗਈ, ਪਰ ਇਹ ਹੁਣ ਇਹਨਾਂ ਦੀ ਬੜੀ ਤਸੱਲੀ ਹੈ। ਦੋ ਛੋਟੀਆਂ ਛੋਟੀਆਂ ਡਿਮਾਂਡਾਂ ਉਹ ਵੀ ਮੈਂ ਕਰਾ ਦੂੰਗਾ, ਕੋਈ ਟਾਇਲਟ ਵਗੈਰਾ, ਪਬਲਿਕ ਟਾਇਲਟ ਬਣਾਉਣੇ, ਉਹ ਮੈਂ ਕਹਿ ਕੇ ਬਣਵਾ ਦੂੰਗਾ।
ਸਰ, ਅ, ਤੁਹਾਡੀ ਟਿਕਟ ਅਨਾਉਂਸ ਹੋ ਚੁੱਕੀ ਹੈ, ਨਾਮ ਅਨਾਉਂਸ ਹੋ ਚੁੱਕਾ, ਲਗਾਤਾਰ ਤੁਸੀਂ ਅ, ਸ਼ੁਰੂ ਤੋਂ ਹੁਣ ਤੱਕ ਕੰਪੇਨਿੰਗ ਜਿਹੜੀ ਹੈ ਕਰਦੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕੰਪੇਨਿੰਗ ਕਰਕੇ?
ਨਹੀਂ, ਕੰਪੇਨਿੰਗ ਦਾ ਹਲੇ ਤਾਂ ਹਲੇ ਤਾਂ ਅ, ਜਿਹੜੇ ਆ ਕੰਮ ਹੈ ਉਹ ਕਰਾ ਰਹੇ ਆ, ਬਾਕੀ ਚੰਗਾ ਲੱਗ ਰਿਹਾ, ਲੋਕਾਂ ਨੂੰ ਮਿਲ ਰਹੇ ਆ, ਲੋਕਾਂ ਦੀਆਂ ਪ੍ਰੋਬਲਮਾਂ ਸੁਣ ਰਹੇ ਆ ਔਰ ਸਾਰੀਆਂ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜਿੰਨੀਆਂ ਕੁ ਮੈਂ ਕਰਾ ਸਕਦਾ।
ਸਰ, ਕਿਸਾਨਾਂ ਦਾ ਜਿਹੜਾ ਮੋਰਚਾ ਉਹ ਤੋਂ ਹਟਿਆ ਵਾ, ਕਈ ਤਰ੍ਹਾਂ ਦੇ ਸਵਾਲ ਆ ਰਹੇ ਆ ਕਿ ਗਲਤ ਹੋਇਆ, ਇਦਾਂ ਨਹੀਂ ਹੋਣਾ ਚਾਹੀਦਾ, ਕਿਸ ਤਰੀਕੇ ਨਾਲ ਉਸ ਚੀਜ਼ ਨੂੰ?
ਨਹੀਂ, ਗਲਤ ਕੁਛ ਨਹੀਂ ਹੋਇਆ ਜੀ। ਦੇਖੋ ਬ- ਦੇਖੋ ਮੈਂ ਤੁਹਾਨੂੰ ਦੱਸਦਾ, ਆਪਾਂ ਹਰ ਵਰਗ ਨੂੰ ਦੇਖਣਾ। ਗਰੀਬਾਂ ਨੂੰ ਨੌਕਰੀ ਨਹੀਂ ਮਿਲ ਰਹੀ ਸੀ, ਇਨਵੈਸਟਮੈਂਟਾਂ ਆ ਨਹੀਂ ਰਹੀਆਂ ਸੀ, ਲੋਕਾਂ ਨੂੰ ਆਉਣਾ ਜਾਣਾ ਔਖਾ ਹੋਇਆ ਹੋਇਆ ਸੀਗਾ। ਦੇਖੋ ਅ, ਜੇ ਕੋਈ ਬਾਹਰ ਵੀ ਨੌਕਰੀ ਕਰਦਾ, ਉੱਧਰਲੇ ਬੰਦੇ ਜਿੱਦਾਂ ਕੋਈ ਹਰਿਆਣੇ ਕਰਦਾ, ਕੋਈ ਦਿੱਲੀ ਜਾਂਦਾ, ਹਰੇਕ ਨੂੰ ਪ੍ਰੋਬਲਮ ਸੀ। ਇੱਦਾਂ ਲੱਗਦਾ ਸੀ ਚਾਹੇ ਘੁੰਮ ਘੁਮਾ ਕੇ ਘੰਟਾ ਡੇਢ ਫਾਲਤੂ ਲੱਗਦਾ ਸੀ, ਪਰ ਹਰੇਕ ਨੂੰ ਲੱਗਦਾ ਸੀਗਾ ਕਿਸ ਦਾ। ਮੈਂ ਤੁਹਾਨੂੰ ਦੱਸਦਾ, ਮੈਂ ਹੈਲਥ ਕਮੇਟੀ ਦਾ ਮੈਂਬਰ ਆ ਪਾਰਲੀਮੈਂਟ ਦੀ, ਮੈਂ ਉਹਨਾਂ ਦਾ ਇੱਥੇ ਟ੍ਰਿਪ ਮਨਵਾ ਲਿਆ, ਨਹੀਂ ਤਾਂ ਪੰਜਾਬ ਆਂਦੇ ਆ ਕੇ ਰਾਜੀ ਨਹੀਂ।
ਜੀ।
ਜਦੋਂ ਉਹਨਾਂ ਦਾ ਟ੍ਰਿਪ ਆਣਾ ਸੀ, ਹਫਤਾ ਪਹਿਲਾਂ ਇਹ ਆ ਗਏ, ਸਾਲ ਪਹਿਲਾਂ ਦੀ ਗੱਲ ਆ, ਉਹਨਾਂ ਨੇ ਟ੍ਰਿਪ ਹੀ ਕੈਂਸਲ ਕਰ ਦਿੱਤਾ। ਬਾਹਰ ਬੈਠੇ ਤਾਂ ਇਹ ਸਮਝਦੇ ਵੀ ਪਤਾ ਨਹੀਂ ਉੱਥੇ ਕੀ ਹੋਈ ਜਾਂਦਾ, ਸਾਡੇ ਲਈ ਤਾਂ ਸਿਰਫ ਘੰਟੇ ਦਾ ਰਸਤਾ ਹੈ, ਪਰ ਉਹ ਕਹਿੰਦੇ ਜੀ ਉੱਥੇ ਪਤਾ ਨਹੀਂ ਕੀ ਹੁੰਦਾ, ਮਤਲਬ ਕਿ ਸੜਕਾਂ ਵੀ ਬੰਦ ਹੈ, ਕੰਮ ਵੀ ਨਹੀਂ ਚੱਲਦੇ, ਐਨ ਐਚ ਏ ਆਈ ਦੀਆਂ ਸੜਕਾਂ ਵੀ ਨਹੀਂ ਮਿਲਦੀਆਂ।
ਜੀ।
ਤੁਸੀਂ ਦੇਖੋ ਬਾਹਰਲੇ ਬੰਦੇ, ਉਹ ਫਿਰ ਇਨਵੈਸਟਮੈਂਟ ਨਹੀਂ ਆਉਂਦੀ, ਫਿਰ ਸਾਡੇ ਯੂਥ ਨੂੰ ਅ, ਕੰਮ ਕਿੱਦਾਂ ਮਿਲੇਗਾ, ਨਵੇਂ ਪ੍ਰੋਜੈਕਟ ਨਹੀਂ ਆਉਣਗੇ। ਸੋ ਓਵਰਆਲ ਬਹੁਤ ਜ਼ਿਆਦਾ ਗਲਤ ਜਾ ਰਿਹਾ।
ਮਤਲਬ ਮੈਸੇਜ ਗਲਤ ਜਾ ਰਿਹਾ ਸੀਗਾ। ਜੀ, ਤੇ ਲਗਾਤਾਰ ਹੁਣ ਭਾਰਤ ਭੂਸ਼ਣ ਆਸ਼ੂ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਅ, ਜਿਹੜੀ ਹੈ ਉਹਨਾਂ ਦੀ ਪਿਕਚਰਾਂ ਆ ਰਹੀਆਂ, ਵੀਡੀਓ ਬਹੁਤ ਚੱਲ ਰਹੀਆਂ ਕਿ ਅ, ਆਸ਼ੂ ਆਸ਼ੂ ਹੋ ਰਹੀ ਹੈ, ਉਸ ਤਰੀਕੇ ਨੂੰ ਕਿਵੇਂ ਦੇਖਦੇ ਹੋ ਤੁਹਾਡੇ?
ਮੈਂ ਬੈਸਟ ਆਫ ਲੱਕ ਕਹਿੰਦਾ ਉਹਨਾਂ ਨੂੰ ਜੀ, ਆਲ ਦੀ ਬੈਸਟ.
ਬਹੁਤ ਧੰਨਵਾਦ ਕਰਦਾ ਵੀ ਸਾਡੀ ਜਿਹੜੀ ਇੱਕ ਸਮੱਸਿਆ ਸੀ ਕਾਫੀ ਸਾਲ ਤੋਂ।
ਚੱਲੀ ਆ ਰਹੀ ਸੀਗੀ। ਇੱਕ ਤਾਂ ਇਹ ਮਾਰਕੀਟ ਕਮੇਟੀ ਦੀ ਸਮੱਸਿਆ ਸੀ, ਜਿਹੜਾ ਇੱਕ ਕੱਚਾ ਵਾ, ਉਹਨੂੰ ਸਾਰਾ ਕੁਝ ਕਰਨਗੇ। ਬਾਥਰੂਮ ਦੀ ਸਮੱਸਿਆ ਸੀ। ਇੱਕ ਸਾਡਾ ਸਵੀਮਿੰਗ ਪੂਲ ਹੈ ਜਿਹੜਾ, ਉਹ ਕਾਫੀ ਸਾਲਾਂ ਤੋਂ ਸਾਡੀ ਸਮੱਸਿਆ ਵਾ, ਜਿਹੜੀ ਉਹ ਅੱਠ ਵੱਜ ਕੇ ਅੱਠ ਵਜੇ ਵੱਜ ਕੇ ਵੀਹ ਮਿੰਟ ਤੱਕ ਸੀਗਾ, ਜਿਹੜਾ ਸਾਢੇ ਸੱਤ ਤੱਕ ਕਰਤਾ। ਛੇ ਵਜੇ ਚਾਲੂ ਹੁੰਦਾ ਸੀ, ਅੱਠ ਵੀਹ ਤੱਕ ਲੜਕਿਆਂ ਦਾ ਟਾਈਮ ਸੀ, ਜਿਹੜਾ ਇਹਨਾਂ ਨੇ ਕਰਕੇ ਛੇ ਸਾਢੇ ਛੇ ਤੋਂ ਸਾਢੇ ਸੱਤ ਤੱਕ ਕਰਤਾ। ਇੱਕ ਘੰਟੇ 'ਚ ਇੰਨੇ ਬੰਦੇ ਜਿਹੜੇ ਆ ਇਕੱਠੇ ਹੋ ਕੇ ਨਹਾ ਕੇ ਬਾਹਰ ਆ ਕੇ ਦੁਬਾਰਾ ਨਹਾ ਨਹੀਂ ਸਕਦੇ। ਉਹ ਕਹਿੰਦੇ ਮੈਂ ਇਹ ਸਮੱਸਿਆ ਦਾ ਬਹੁਤ ਜਲਦੀ ਤੋਂ ਜਲਦੀ ਤੁਹਾਡਾ ਹੱਲ ਕਰੂੰਗਾ, ਜਿਹਦੇ ਨਾਲ ਇਹ ਸਮੱਸਿਆ ਸਾਡੀ ਬਿਲਕੁਲ, ਸਾਨੂੰ ਉਮੀਦ ਆ ਵੀ ਕਰ ਦੇਣਗੇ। ਜਿੱਦਾਂ ਬਾਕੀ ਸਮੱਸਿਆ ਇਹਨਾਂ ਨੇ ਹੱਲ ਕੀਤੀਆਂ, ਇਹ ਵੀ ਕਰਨਗੇ। ਸਾਨੂੰ ਬਹੁਤ ਬਹੁਤ ਇਹਨਾਂ ਤੋਂ ਉਮੀਦ ਆ।
ਠੀਕ ਹੈ।